ਕਿ ਆਖਿਰਕਾਰ ਬੀਜੇਪੀ ਦਾ ਪਤਨ ਸ਼ੁਰੂ ਹੋ ਚੁੱਕਿਆ, ਕਿਉਂਕਿ ਜਿਸ ਤਰੀਕੇ ਦੇ ਨਾਲ ਹਰਿਆਣੇ ਅਤੇ ਜੰਮੂ ਕਸ਼ਮੀਰ ਦੇ ਨੱਬੇ ਨੱਬੇ ਸੀਟਾਂ ਦੀ ਵੋਟ ਪਈ ਹੈ, ਵੋਟਾਂ ਦੇ ਹਿਸਾਬ ਤੋਂ ਜਾਂ ਐਗਜ਼ਿਟ ਪੋਲ ਤੋਂ ਤਾਂ ਇਹ ਪਤਾ ਚੱਲਦਾ ਪਿਆ ਕਿ ਲੋਕ ਹੁਣ ਬੋਰ ਹੋ ਚੁੱਕੇ ਨੇ ਉਸ ਪੁਰਾਣੀ ਰਾਜਨੀਤੀ ਤੋਂ, ਜਿਹੜੀ ਪੁਰਾਣੀ ਰਾਜਨੀਤੀ ਪਿੱਛੇ ਪੰਦਰਾਂ ਸਾਲਾਂ ਤੋਂ ਚੱਲਦੀ ਆ ਰਹੀ ਹੈ ਭਾਰਤ ਦੀ ਕੇਂਦਰ ਸਰਕਾਰ ਦੇ ਵੱਲੋਂ ਜਿਹੜੀ ਕੀਤੀ ਜਾਂਦੀ ਹੈ। ਕਿਉਂਕਿ ਜਿਸ ਤਰੀਕੇ ਦੇ ਨਾਲ VOTING ਹੋਈ ਹੈ, VOTING ਤੋਂ ਬਾਅਦ ਜਿਹੜੇ ਐਗਜ਼ਿਟ ਪੋਲ ਆਏ ਨੇ, ਉਹਨਾਂ ਐਗਜ਼ਿਟ ਪੋਲਾਂ ਦੇ ਹਿਸਾਬ ਨਾਲ ਤਾਂ ਇਹ ਲੱਗਦਾ ਕਿ ਬੀਜੇਪੀ ਦੀ ਟੈਨਸ਼ਨ ਵੱਧ ਚੁੱਕੀ ਹੈ ਤੇ ਹਰਿਆਣੇ ਅਤੇ J and K ਵਿੱਚ ਕਾਂਗਰਸ ਪਾਰਟੀ ਆਪਦੀ ਸਰਕਾਰ ਬਣਾਉਣ ਨੂੰ ਤਿਆਰ ਹੈ। ਦਸ ਸਾਲ ਬਾਅਦ ਕਾਂਗਰਸ ਪਾਰਟੀ ਸਰਕਾਰ ਬਣਾ ਸਕਦੀ ਹੈ। ਐਗਜ਼ਿਟ ਪੋਲ ਦੀ ਮੰਨੀ ਐਗਜ਼ਿਟ ਪੋਲ ਮੁਤਾਬਕ ਕਾਂਗਰਸ ਨੂੰ ਪੂਰੇ ਤਰੀਕੇ ਨਾਲ ਬਹੁਮਤ ਮਿਲਦੀ ਪਈ ਹੈ ਹਰਿਆਣੇ ਵਿੱਚ, ਤੇ ਉੱਥੇ ਹੀ ਐਨਸੀ ਨੈਸ਼ਨਲ ਕਾਨਫਰੰਸ ਨਾਲ ਗਠਬੰਧਨ ਦੀ ਜਿਹੜੀ ਸਰਕਾਰ ਬਣਾ ਸਕਦੀ ਹੈ ਕਾਂਗਰਸ ਜੰਮੂ ਕਸ਼ਮੀਰ ਦੇ ਵਿੱਚ। ਕਿਉਂਕਿ ਐਗਜ਼ਿਟ ਪੋਲਾਂ ਤੋਂ ਤਾਂ ਇਹ ਲੱਗਦਾ ਪਿਆ ਇਹਨਾਂ ਦੋਵਾਂ ਸੂਬਿਆਂ ਵਿੱਚ ਹੀ ਬੀਜੇਪੀ ਯਾਨੀ ਭਾਰਤੀ ਜਨਤਾ ਪਾਰਟੀ ਅਤੇ ਉਹਨਾਂ ਦੇ ਮੰਤਰੀ ਹੁਣ ਨਹੀਂ ਬੈਠਣਗੇ, ਮੁੱਖ ਮੰਤਰੀ ਹੋਵੇਗਾ ਕੋਈ ਹੋਰ ਅਤੇ ਮੁੱਖ ਮੰਤਰੀ ਆਪਣੀ ਸਰਕਾਰ ਚਲਾਵੇਗਾ ਤੇ ਸਰਕਾਰ ਇਹ ਕਾਂਗਰਸ ਦੀ ਹੋ ਸਕਦੀ ਹੈ। ਕਿਉਂਕਿ ਜਿਸ ਤਰੀਕੇ ਦੇ ਨਾਲ ਐਗਜ਼ਿਟ ਪੋਲ ਦੇ ਆંકੜੇ ਬਾਹਰ ਆਏ ਨੇ, ਉਹਨਾਂ ਦੀ ਮੰਨੀਏ ਤਾਂ ਸਿੱਧੇ ਸਿੱਧੇ ਤੌਰ ਤੇ ਇਹ ਮੰਨਿਆ ਜਾ ਸਕਦਾ ਹੈ ਕਿ ਕਾਂਗਰਸ ਅਤੇ ਬੀਜੇਪੀ ਵਿੱਚ ਬਹੁਤ ਵੱਧ ਫਾਸਲਾ ਰਹਿਣ ਵਾਲਾ ਹੈ ਤੇ ਕਾਂਗਰਸ ਇਹਨਾਂ ਦੋਵਾਂ ਸੂਬਿਆਂ ਵਿੱਚ ਸਰਕਾਰ ਬਣਾ ਸਕਦੀ ਹੈ, ਆਪਣਾ ਮੁੱਖ ਮੰਤਰੀ ਕਾਂਗਰਸ ਦਾ ਹੋ ਸਕਦਾ। ਇਸ ਦਾ ਇੱਕ ਸ਼੍ਰੇਅ ਇਹ ਗੱਲ ਨੂੰ ਵੀ ਜਾਂਦਾ ਕਿ ਜਦੋਂ ਐਗਜ਼ਿਟ ਪੋਲ ਲੋਕ ਸਭਾ ਚੋਣ ਦੇ ਆਏ ਸੀਗੇ, ਉਸ ਵੇਲੇ ਵੀ ਸਾਢੇ ਤਿੰਨ ਸੌ ਤੋਂ ਉੱਪਰ ਸੀਟਾਂ ਬੀਜੇਪੀ ਨੂੰ ਜਾਂਦੀਆਂ ਪਈਆਂ ਸੀ, ਪਰ ਪੱਲੇ ਪਈਆਂ ਮਹਿਜ਼ ਦੋ ਸੌ ਬਿਆਲੀ। ਪੂਰੇ ਤਰੀਕੇ ਨਾਲ ਵੀ ਬਹੁਮਤ ਨਹੀਂ ਲੈ ਪਾਈ ਭਾਰਤੀ ਜਨਤਾ ਪਾਰਟੀ ਤੇ ਕਾਂਗਰਸ ਦੀ ਜਿਹੜੀ ਹਵਾ ਚੱਲੀ ਸੀ, ਉਸ ਹਵਾ ਕਾਰਨ ਵੱਧ ਸੀਟਾਂ ਕਾਂਗਰਸ ਦੀ ਝੋਲੀ ਵਿੱਚ ਵੀ ਆਈਆਂ, ਜੇ ਕੰਪੇਅਰ ਕਰੀਏ ਸਾਲ ਦੋ ਹਜ਼ਾਰ ਉੱਨੀ ਦੇ ਹਿਸਾਬ ਦੇ ਨਾਲ। ਹੁਣ ਉੱਥੇ ਜੇਕਰ ਹਰਿਆਣਾ ਦੀ ਗੱਲ ਕਰੀਏ ਤਾਂ ਟੋਟਲ ਨੱਬੇ ਸੀਟਾਂ ਨੇ, ਬਹੁਮਤ ਵਾਸਤੇ ਛਿਆਲੀ ਸੀਟਾਂ ਚਾਹੀਦੀਆਂ ਤੇ ਜਿਹੜਾ ਪੋਲ ਆਫ ਪੋਲਸ ਯਾਨੀ ਜਿਹੜੀ ਜਿਹੜੀ ਏਜੰਸੀ ਹੈ ਉਹਨਾਂ ਦੇ ਹਿਸਾਬ ਨਾਲ ਐਗਰੀਗੇਟ ਯਾਨੀ ਐਵਰੇਜ ਕੱਢੀ ਜਾਵੇ, ਔਸਤ ਕੱਢੀ ਜਾਵੇ, ਤਾਂ ਸਾਰੀ ਔਸਤ ਇਹ ਦੱਸਦੀ ਹੈ ਕਿ ਬੀਜੇਪੀ ਅਤੇ ਐਨਡੀਏ ਦੀ ਜਿਹੜੀ ਪਾਰਟੀ ਹੈ, ਜਿਹੜਾ ਇਹਨਾਂ ਦਾ ਗੱਠਜੋੜ ਹੈ, ਇਹ ਰਲੇਵੇ ਇਹ ਗੱਠਜੋੜ ਨੂੰ ਸਿਰਫ ਛੱਬੀ ਸੀਟਾਂ ਮਿਲਦੀਆਂ ਨਜ਼ਰ ਆ ਰਹੀਆਂ ਨੇ ਉੱਥੇ, ਅਤੇ ਇੰਡੀਆ ਅਲਾਇੰਸ ਯਾਨੀ ਕਾਂਗਰਸ ਪਾਰਟੀ ਨੂੰ ਹਰਿਆਣੇ ਦੇ ਵਿੱਚ ਸਤਵੰਜਾ ਸੀਟਾਂ ਮਿਲਦੀਆਂ ਆ ਰਹੀਆਂ ਨੇ। ਉੱਥੇ ਜੇਕਰ ਬਾਕੀ ਜਿਹੜੇ ਦੂਜੇ ਨਿਰਦਲੀਆ ਖੜੇ ਨੇ ਯਾਨੀ ਜਿਹੜੇ ਆਜ਼ਾਦ ਉਮੀਦਵਾਰ ਖੜੇ ਨੇ, ਉਹਨਾਂ ਨੂੰ ਵੀ ਸੱਤ ਸੀਟਾਂ ਉਹਨਾਂ ਦੇ ਹਿੱਸੇ ਆਉਂਦੀਆਂ ਨਜ਼ਰ ਆ ਰਹੀਆਂ ਨੇ, ਜਿਹਦੇ ਵਿੱਚ I N D L, I N L D plus ਅਤੇ ਜੇ ਜੇ ਪੀ ਯਾਨੀ ਦੁਸ਼ਯੰਤ ਚੌਟਾਲਾ ਦੀ ਪਾਰਟੀ, I N L D ਅਤੇ ਬਾਕੀ ਜਿਹੜੇ ਆਜ਼ਾਦ ਉਮੀਦਵਾਰ ਨੇ ਉਹ ਹੋ ਸਕਦੇ ਨੇ। ਉੱਥੇ ਜੇਕਰ ਜੰਮੂ ਕਸ਼ਮੀਰ ਦੀ ਗੱਲ ਕਰੀਏ ਤਾਂ ਜੰਮੂ ਕਸ਼ਮੀਰ ਵਿੱਚ ਵੀ ਟੋਟਲ ਨੱਬੇ ਸੀਟਾਂ ਨੇ, ਬਹੁਮਤ ਵਾਸਤੇ ਛਿਆਲੀ ਸੀਟਾਂ ਚਾਹੀਦੀਆਂ ਨੇ। ਇਹਨਾਂ ਛਿਆਲੀ ਛਿਆਲੀ ਸੀਟਾਂ ਤੇ ਜਿਹੜੀ ਪਾਰਟੀ ਨੂੰ ਇਹ ਛਿਆਲੀ ਸੀਟਾਂ ਪੈਣਗੀਆਂ, ਉਹ ਆਪਣੀ ਸਰਕਾਰ ਬਣਾ ਲਵੇਗੀ। ਲੇਕਿਨ ਇਹਦੇ ਵਿੱਚ ਟਵਿਸਟ ਇਹ ਹੈ ਕਿ ਇਹਦੇ ਵਿੱਚ ਨੈਸ਼ਨਲ ਕਾਨਫਰੰਸ ਅਤੇ ਕਾਂਗਰਸ ਨੂੰ ਇਕਤਾਲੀ, ਚਾਲੀ ਤੋਂ ਪੰਤਾਲੀ ਸੀਟਾਂ ਮਿਲਦੀਆਂ ਪਈਆਂ ਨਜ਼ਰ ਆ ਰਹੀਆਂ ਨੇ। ਇਸ ਕਰਕੇ ਮੰਨਿਆ ਜਾ ਸਕਦਾ ਹੈ ਕਿ ਜੇਕਰ ਉਹ ਚਾਲੀ ਪੰਤਾਲੀ ਦੇ ਵਿੱਚ ਸੀਟਾਂ ਲੈਂਦੇ ਨੇ ਤਾਂ ਉਹਨਾਂ ਨੂੰ ਪੀਡੀਪੀ ਪੀਡੀਪੀ ਜਾਂ ਹੋਰ ਜਿਹੜੇ ਆਜ਼ਾਦ ਉਮੀਦਵਾਰ ਖੜੇ ਹੋਏ ਨੇ ਜਾਂ ਹੋਰ ਪਾਰਟੀਆਂ ਨੇ, ਉਹਨਾਂ ਦੇ ਜਿੱਤੇ ਹੋਏ ਉਮੀਦਵਾਰਾਂ ਨੂੰ ਆਪਦੇ ਨਾਲ ਰਲਾਣਾ ਪਵੇਗਾ, ਤਾਂ ਹੀ ਕਾਂਗਰਸ ਅਤੇ ਨੈਸ਼ਨਲ ਕਾਨਫਰੰਸ ਜੰਮੂ ਕਸ਼ਮੀਰ ਵਿੱਚ ਆਪਣੀ ਸਰਕਾਰ ਬਣਾ ਸਕਦੀ ਹੈ। ਉੱਥੇ ਜੇ ਐਂਡ ਕੇ ਵਿੱਚ ਜੇ ਐਂਡ ਕੇ ਵਿੱਚ ਬੀਜੇਪੀ ਦੇ ਹਿੱਸੇ ਮਹਿਜ਼ ਅਠਾਈ ਸੀਟਾਂ ਹੀ ਆਉਂਦੀਆਂ ਨਜ਼ਰ ਆ ਰਹੀਆਂ ਨੇ। ਤਾਂ ਇਹ ਐਗਜ਼ਿਟ ਪੋਲ ਦੇ ਦੁਆਰਾ ਦੱਸੇ ਹੋਏ ਅੰਕੜੇ ਨੇ। ਐਗਜ਼ਿਟ ਪੋਲ ਕਦੇ ਵੀ ਘੁੰਮ ਸਕਦਾ ਹੈ, ਜਿਸ ਦਾ ਉਦਾਹਰਣ ਅਸੀਂ ਜੂਨ ਵਿੱਚ ਹੀ ਦੇਖਿਆ, ਜਦੋਂ ਬੀਜੇਪੀ ਨੂੰ ਸਾਢੇ ਤਿੰਨ ਸੌ ਤੋਂ ਉੱਪਰ ਸੀਟਾਂ, ਚਾਰ ਸੌ ਦੇ ਨੇੜੇ ਸੀਟਾਂ ਮਿਲ ਰਹੀਆਂ ਸਨ, ਪਰ ਪੱਲੇ ਪਈਆਂ ਝੋਲੀ ਆਈਆਂ ਦੋ ਸੌ ਬਿਆਲੀ ਸੀਟਾਂ ਹੀ। ਅਤੇ ਕਾਂਗਰਸ ਨੂੰ ਜਿੱਥੇ ਲੋਕਾਂ ਨੇ ਨਕਾਰਤਾ ਸੀਗਾ, ਕਾਂਗਰਸ ਦਾ ਲੀਡਰ ਆਫ ਆਪੋਜੀਸ਼ਨ ਰਾਹੁਲ ਗਾਂਧੀ ਨੂੰ ਬਣਾਇਆ ਗਿਆ। ਤਾਂ ਇਹ ਵੀ ਗੱਲ ਦੇਖਣ ਵਾਲੀ ਹੈ ਕਿ ਰਾਹੁਲ ਗਾਂਧੀ ਦੀ ਯੁਵਾ ਜਿਹੜੇ ਨੌਜਵਾਨਾਂ ਨੇ ਨੌਜਵਾਨ ਨੇ ਉਹਨਾਂ ਵਿੱਚ ਜਿਹੜਾ ਪਿਆਰ ਹੈ ਰਾਹੁਲ ਗਾਂਧੀ ਦੇ ਲਈ, ਇੱਕ ਨੌਜਵਾਨ ਲੀਡਰ ਦੇ ਪ੍ਰਤੀ ਜਿਹੜਾ ਪਿਆਰ ਹੋਣਾ ਚਾਹੀਦਾ ਹੈ, ਉਸ ਇਹ ਹੋ ਸਕਦਾ ਇਸ ਜਿੱਤ ਦਾ ਸਿਹਰਾ ਉਸ ਚੀਜ਼ ਤੇ, ਉਸ ਪਿਆਰ ਤੇ ਬੰਨਿਆ ਜਾਵੇ, ਕਿਉਂਕਿ ਰਾਹੁਲ ਗਾਂਧੀ ਨੂੰ ਲੋਕ ਵੱਧ ਪਸੰਦ ਕਰਨਾ ਸ਼ੁਰੂ ਕਰਦੇ ਪਏ ਨੇ। ਹਾਲਾਂਕਿ ਪਹਿਲਾਂ ਟਰੋਲ ਜ਼ਰੂਰ ਹੁੰਦੇ ਸੀ, ਪਰ ਹੁਣ ਜਿਵੇਂ ਜਿਵੇਂ ਸਮਾਂ ਬੀਤਦਾ ਪਿਆ, ਬਿਆਨਬਾਜ਼ੀ ਉਹਨਾਂ ਬਿਆਨਬਾਜ਼ੀ ਵਿੱਚ ਵੀ ਸੁਧਾਰ ਆਉਣਾ ਸ਼ੁਰੂ ਹੋ ਰਿਹਾ। ਥੋੜੀ ਲੌਜੀਕਲ ਗੱਲਾਂ, ਥੋੜੀਆਂ ਫੈਕਚੁਅਲ ਗੱਲਾਂ, ਯਾਨੀ ਤੱਥ ਦੇ ਆਧਾਰ ਤੇ ਗੱਲਾਂ ਕਰਨੀਆਂ ਸ਼ੁਰੂ ਕੀਤੀਆਂ ਨੇ ਰਾਹੁਲ ਗਾਂਧੀ ਨੇ। ਤੇ ਇਹ ਵੀ ਦੇਖਣ ਵਾਲਾ ਹੋਵੇਗਾ ਕਿ ਰਾਹੁਲ ਗਾਂਧੀ ਦੇ ਉੱਪਰ ਜਿਹੜਾ ਲੋਕੀ ਭਰੋਸਾ ਜਤਾ ਰਹੇ ਨੇ, ਉਸ ਭਰੋਸੇ ਤੇ ਕਿੰਨੇ ਖਰੇ ਉਤਰਦੇ ਨੇ ਰਾਹੁਲ ਗਾਂਧੀ, ਕਿ ਵਾਕਈ ਇਹਨਾਂ ਐਗਜ਼ਿਟ ਪੋਲ ਦੇ ਹਿਸਾਬ ਨਾਲ ਚੱਲੀਏ, ਇਸ ਮੁਤਾਬਿਕ ਜੇਕਰ ਕਾਂਗਰਸ ਆਮ ਕਾਂਗਰਸ ਜੇਕਰ ਆਪਣੀ ਸਰਕਾਰ ਬਣਾਉਂਦੀ ਹੈ ਇਹਨਾਂ ਦੋਵਾਂ ਸੂਬਿਆਂ ਦੇ ਵਿੱਚ, ਤਾਂ ਇਹ ਹੋ ਸਕਦਾ ਹੈ ਕਿ ਜਦੋਂ ਹੁਣ ਆਉਣ ਵਾਲੇ ਸਮੇਂ ਵਿੱਚ ਸਾਲ ਦੋ ਹਜ਼ਾਰ ਉਨੱਤੀ ਵਿੱਚ ਲੋਕ ਸਭਾ ਚੋਣ ਹੋਣ, ਤਾਂ ਹੋ ਸਕਦਾ ਉਸ ਚੋਣਾਂ ਵਿੱਚ ਵੀ ਬੀਜੇਪੀ ਨੂੰ ਹਾਰ ਦਾ ਸਾਹਮਣਾ ਕਰਨਾ ਪਵੇ। ਕਿ ਆਖਿਰਕਾਰ ਬੀਜੇਪੀ ਦਾ ਪਤਨ ਸ਼ੁਰੂ ਹੋ ਚੁੱਕਿਆ, ਕਿਉਂਕਿ ਜਿਸ ਤਰੀਕੇ ਦੇ ਨਾਲ ਹਰਿਆਣੇ ਅਤੇ ਜੰਮੂ ਕਸ਼ਮੀਰ ਦੇ ਨੱਬੇ ਨੱਬੇ ਕਿ ਆਖਿਰਕਾਰ ਬੀਜੇਪੀ ਦਾ ਪਤਨ ਸ਼ੁਰੂ ਹੋ ਚੁੱਕਿਆ, ਕਿਉਂਕਿ ਜਿਸ ਤਰੀਕੇ ਦੇ ਨਾਲ ਹਰਿਆਣੇ ਅਤੇ ਜੰਮੂ ਕਸ਼ਮੀਰ ਦੇ ਨੱਬੇ ਨੱਬੇ ਸੀਟਾਂ ਦੀ ਵੋਟ ਪਈ ਹੈ, ਵੋਟਾਂ ਦੇ ਹਿਸਾਬ ਤੋਂ ਜਾਂ ਐਗਜ਼ਿਟ ਪੋਲ ਤੋਂ ਤਾਂ ਇਹ ਪਤਾ ਚੱਲਦਾ ਪਿਆ ਕਿ ਲੋਕ ਹੁਣ ਬੋਰ ਹੋ ਚੁੱਕੇ ਨੇ ਉਸ ਪੁਰਾਣੀ ਰਾਜਨੀਤੀ ਤੋਂ, ਜਿਹੜੀ ਪੁਰਾਣੀ ਰਾਜਨੀਤੀ ਪਿੱਛੇ ਪੰਦਰਾਂ ਸਾਲਾਂ ਤੋਂ ਚੱਲਦੀ ਆ ਰਹੀ ਹੈ ਭਾਰਤ ਦੀ ਕੇਂਦਰ ਸਰਕਾਰ ਦੇ ਵੱਲੋਂ ਜਿਹੜੀ ਕੀਤੀ ਜਾਂਦੀ ਹੈ। ਕਿਉਂਕਿ ਜਿਸ ਤਰੀਕੇ ਦੇ ਨਾਲ VOTING ਹੋਈ ਹੈ, VOTING ਤੋਂ ਬਾਅਦ ਜਿਹੜੇ ਐਗਜ਼ਿਟ ਪੋਲ ਆਏ ਨੇ, ਉਹਨਾਂ ਐਗਜ਼ਿਟ ਪੋਲਾਂ ਦੇ ਹਿਸਾਬ ਨਾਲ ਤਾਂ ਇਹ ਲੱਗਦਾ ਕਿ ਬੀਜੇਪੀ ਦੀ ਟੈਨਸ਼ਨ ਵੱਧ ਚੁੱਕੀ ਹੈ ਤੇ ਹਰਿਆਣੇ ਅਤੇ ਜੇ ਐਂਡ ਕੇ ਵਿੱਚ ਕਾਂਗਰਸ ਪਾਰਟੀ ਆਪ ਦੀ ਸਰਕਾਰ ਬਣਾਉਣ ਨੂੰ ਤਿਆਰ ਹੈ। ਦਸ ਸਾਲ ਬਾਅਦ ਕਾਂਗਰਸ ਪਾਰਟੀ ਸਰਕਾਰ ਬਣਾ ਸਕਦੀ ਹੈ। ਐਗਜ਼ਿਟ ਪੋਲ ਦੀ ਮੰਨੀ ਐਗਜ਼ਿਟ ਪੋਲ ਮੁਤਾਬਕ ਕਾਂਗਰਸ ਨੂੰ ਪੂਰੇ ਤਰੀਕੇ ਨਾਲ ਬਹੁਮਤ ਮਿਲਦੀ ਪਈ ਹੈ ਹਰਿਆਣੇ ਵਿੱਚ, ਤੇ ਉੱਥੇ ਹੀ ਐਨਸੀ ਨੈਸ਼ਨਲ ਕਾਨਫਰੰਸ ਨਾਲ ਗਠਬੰਧਨ ਦੀ ਜਿਹੜੀ ਸਰਕਾਰ ਬਣਾ ਸਕਦੀ ਹੈ ਕਾਂਗਰਸ ਜੰਮੂ ਕਸ਼ਮੀਰ ਦੇ ਵਿੱਚ, ਕਿਉਂਕਿ ਐਗਜ਼ਿਟ ਪੋਲਾਂ ਤੋਂ ਤਾਂ ਇਹ ਲੱਗਦਾ ਪਿਆ ਇਹਨਾਂ ਦੋਵਾਂ ਸੂਬਿਆਂ ਵਿੱਚ ਹੀ ਬੀਜੇਪੀ ਯਾਨੀ ਭਾਰਤੀ ਜਨਤਾ ਪਾਰਟੀ ਅਤੇ ਉਹਨਾਂ ਦੇ ਮੰਤਰੀ ਹੁਣ ਨਹੀਂ ਬੈਠਣਗੇ, ਮੁੱਖ ਮੰਤਰੀ ਹੋਵੇਗਾ ਕੋਈ ਹੋਰ ਅਤੇ ਮੁੱਖ ਮੰਤਰੀ ਆਪਣੀ ਸਰਕਾਰ ਚਲਾਵੇਗਾ ਤੇ ਸਰਕਾਰ ਇਹ ਕਾਂਗਰਸ ਦੀ ਹੋ ਸਕਦੀ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਐਗਜ਼ਿਟ ਪੋਲ ਦੇ ਆંકੜੇ ਬਾਹਰ ਆਏ ਨੇ, ਉਹਨਾਂ ਦੀ ਮੰਨੀਏ ਤਾਂ ਸਿੱਧੇ ਸਿੱਧੇ ਤੌਰ ਤੇ ਇਹ ਮੰਨਿਆ ਜਾ ਸਕਦਾ ਹੈ ਕਿ ਕਾਂਗਰਸ ਅਤੇ ਬੀਜੇਪੀ ਵਿੱਚ ਬਹੁਤ ਵੱਧ ਫਾਸਲਾ ਰਹਿਣ ਵਾਲਾ ਤੇ ਕਾਂਗਰਸ ਇਹਨਾਂ ਦੋਵਾਂ ਸੂਬਿਆਂ ਵਿੱਚ ਸਰਕਾਰ ਬਣਾ ਸਕਦੀ ਹੈ, ਆਪਣਾ ਮੁੱਖ ਮੰਤਰੀ ਕਾਂਗਰਸ ਦਾ ਹੋ ਸਕਦਾ। ਇਸ ਦਾ ਇੱਕ ਸ਼੍ਰੇਅ ਇਹ ਗੱਲ ਨੂੰ ਵੀ ਜਾਂਦਾ ਹੈ ਕਿ ਜਦੋਂ ਐਗਜ਼ਿਟ ਪੋਲ ਲੋਕ ਸਭਾ ਚੋਣ ਦੇ ਆਏ ਸੀਗੇ, ਉਸ ਵੇਲੇ ਵੀ ਸਾਢੇ ਤਿੰਨ ਸੌ ਤੋਂ ਉੱਪਰ ਸੀਟਾਂ ਬੀਜੇਪੀ ਨੂੰ ਜਾਂਦੀਆਂ ਪਈਆਂ ਸੀ, ਪਰ ਪੱਲੇ ਪਈਆਂ ਮਹਿਜ਼ ਦੋ ਸੌ ਬਿਆਲੀ। ਪੂਰੇ ਤਰੀਕੇ ਨਾਲ ਵੀ ਬਹੁਮਤ ਨਹੀਂ ਲੈ ਪਾਈ ਭਾਰਤੀ ਜਨਤਾ ਪਾਰਟੀ ਤੇ ਕਾਂਗਰਸ ਦੀ ਜਿਹੜੀ ਹਵਾ ਚੱਲੀ ਸੀ, ਉਸ ਹਵਾ ਕਾਰਨ ਵੱਧ ਸੀਟਾਂ ਕਾਂਗਰਸ ਦੀ ਝੋਲੀ ਵਿੱਚ ਵੀ ਆਈਆਂ, ਜੇ ਕੰਪੇਅਰ ਕਰੀਏ ਸਾਲ ਦੋ ਹਜ਼ਾਰ ਉੱਨੀ ਦੇ ਹਿਸਾਬ ਦੇ ਨਾਲ। ਹੁਣ ਉੱਥੇ ਜੇਕਰ ਹਰਿਆਣਾ ਦੀ ਗੱਲ ਕਰੀਏ ਤਾਂ ਟੋਟਲ ਨੱਬੇ ਸੀਟਾਂ ਨੇ, ਬਹੁਮਤ ਵਾਸਤੇ ਛਿਆਲੀ ਸੀਟਾਂ ਚਾਹੀਦੀਆਂ ਤੇ ਜਿਹੜਾ ਪੋਲ ਆਫ ਪੋਲਸ, ਯਾਨੀ ਜਿਹੜੀ ਜਿਹੜੀ ਏਜੰਸੀ ਹੈ ਉਹਨਾਂ ਦੇ ਹਿਸਾਬ ਨਾਲ ਐਗਰੀਗੇਟ ਯਾਨੀ ਐਵਰੇਜ ਕੱਢੀ ਜਾਵੇ, ਔਸਤ ਕੱਢੀ ਜਾਵੇ, ਤਾਂ ਸਾਰੀ ਔਸਤ ਇਹ ਦੱਸਦੀ ਹੈ ਕਿ ਬੀਜੇਪੀ ਅਤੇ ਐਨਡੀਏ ਦੀ ਜਿਹੜੀ ਪਾਰਟੀ ਹੈ, ਜਿਹੜਾ ਇਹਨਾਂ ਦਾ ਗੱਠਜੋੜ ਹੈ, ਇਹ ਰਲੇਵੇ ਇਹ ਗੱਠਜੋੜ ਨੂੰ ਸਿਰਫ ਛੱਬੀ ਸੀਟਾਂ ਮਿਲਦੀਆਂ ਨਜ਼ਰ ਆ ਰਹੀਆਂ ਨੇ ਉੱਥੇ, ਅਤੇ ਇੰਡੀਆ ਅਲਾਇੰਸ ਯਾਨੀ ਕਾਂਗਰਸ ਪਾਰਟੀ ਨੂੰ ਹਰਿਆਣੇ ਦੇ ਵਿੱਚ ਸਤਵੰਜਾ ਸੀਟਾਂ ਮਿਲਦੀਆਂ ਆ ਰਹੀਆਂ ਨੇ। ਉੱਥੇ ਜੇਕਰ ਬਾਕੀ ਜਿਹੜੇ ਦੂਜੇ ਨਿਰਦਲੀਆ ਖੜੇ ਨੇ, ਯਾਨੀ ਜਿਹੜੇ ਆਜ਼ਾਦ ਉਮੀਦਵਾਰ ਖੜੇ ਨੇ, ਉਹਨਾਂ ਨੂੰ ਵੀ ਸੱਤ ਸੀਟਾਂ ਉਹਨਾਂ ਦੇ ਹਿੱਸੇ ਆਉਂਦੀਆਂ ਨਜ਼ਰ ਆ ਰਹੀਆਂ ਨੇ, ਜਿਹਦੇ ਵਿੱਚ I N D L, I N L D plus ਅਤੇ ਜੇ ਜੇ ਪੀ ਯਾਨੀ ਦੁਸ਼ਯੰਤ ਚੌਟਾਲਾ ਦੀ ਪਾਰਟੀ, I N L D ਅਤੇ ਬਾਕੀ ਜਿਹੜੇ ਆਜ਼ਾਦ ਉਮੀਦਵਾਰ ਨੇ ਉਹ ਹੋ ਸਕਦੇ ਨੇ। ਉੱਥੇ ਜੇਕਰ ਜੰਮੂ ਕਸ਼ਮੀਰ ਦੀ ਗੱਲ ਕਰੀਏ ਤਾਂ ਜੰਮੂ ਕਸ਼ਮੀਰ ਵਿੱਚ ਵੀ ਟੋਟਲ ਨੱਬੇ ਸੀਟਾਂ ਨੇ, ਬਹੁਮਤ ਵਾਸਤੇ ਛਿਆਲੀ ਸੀਟਾਂ ਚਾਹੀਦੀਆਂ ਨੇ। ਇਹਨਾਂ ਛਿਆਲੀ ਸੀਟਾਂ ਤੇ ਜਿਹੜੀ ਪਾਰਟੀ ਨੂੰ ਇਹ ਛਿਆਲੀ ਸੀਟਾਂ ਪੈਣਗੀਆਂ, ਉਹ ਆਪਣੀ ਸਰਕਾਰ ਬਣਾ ਲਵੇਗੀ। ਲੇਕਿਨ ਇਹਦੇ ਵਿੱਚ ਟਵਿਸਟ ਇਹ ਹੈ ਕਿ ਇਹਦੇ ਵਿੱਚ ਨੈਸ਼ਨਲ ਕਾਨਫਰੰਸ ਅਤੇ ਕਾਂਗਰਸ ਨੂੰ ਇਕਤਾਲੀ, ਚਾਲੀ ਤੋਂ ਪੰਤਾਲੀ ਸੀਟਾਂ ਮਿਲਦੀਆਂ ਪਈਆਂ ਨਜ਼ਰ ਆ ਰਹੀਆਂ ਨੇ। ਇਸ ਕਰਕੇ ਮੰਨਿਆ ਜਾ ਸਕਦਾ ਹੈ ਕਿ ਜੇਕਰ ਉਹ ਚਾਲੀ ਪੰਤਾਲੀ ਦੇ ਵਿੱਚ ਸੀਟਾਂ ਲੈਂਦੇ ਨੇ ਤਾਂ ਉਹਨਾਂ ਨੂੰ ਪੀਡੀਪੀ ਪੀਡੀਪੀ ਜਾਂ ਹੋਰ ਜਿਹੜੇ ਆਜ਼ਾਦ ਉਮੀਦਵਾਰ ਖੜੇ ਹੋਏ ਨੇ ਜਾਂ ਹੋਰ ਪਾਰਟੀਆਂ ਨੇ, ਉਹਨਾਂ ਦੇ ਜਿੱਤੇ ਹੋਏ ਉਮੀਦਵਾਰਾਂ ਨੂੰ ਆਪਦੇ ਨਾਲ ਰਲਾਣਾ ਪਵੇਗਾ, ਤਾਂ ਹੀ ਕਾਂਗਰਸ ਅਤੇ ਨੈਸ਼ਨਲ ਕਾਨਫਰੰਸ ਜੰਮੂ ਕਸ਼ਮੀਰ ਵਿੱਚ ਆਪਣੀ ਸਰਕਾਰ ਬਣਾ ਸਕਦੀ ਹੈ। ਉੱਥੇ ਜੇ ਐਂਡ ਕੇ ਵਿੱਚ ਜੇ ਐਂਡ ਕੇ ਵਿੱਚ ਬੀਜੇਪੀ ਦੇ ਹਿੱਸੇ ਮਹਿਜ਼ ਅਠਾਈ ਸੀਟਾਂ ਹੀ ਆਉਂਦੀਆਂ ਨਜ਼ਰ ਆ ਰਹੀਆਂ ਨੇ। ਤਾਂ ਇਹ ਐਗਜ਼ਿਟ ਪੋਲ ਦੇ ਦੁਆਰਾ ਦੱਸੇ ਹੋਏ ਅੰਕੜੇ ਨੇ। ਐਗਜ਼ਿਟ ਪੋਲ ਕਦੇ ਵੀ ਘੁੰਮ ਸਕਦਾ ਹੈ, ਜਿਸ ਦਾ ਉਦਾਹਰਣ ਅਸੀਂ ਜੂਨ ਵਿੱਚ ਹੀ ਦੇਖਿਆ, ਜਦੋਂ ਬੀਜੇਪੀ ਨੂੰ ਸਾਢੇ ਤਿੰਨ ਸੌ ਤੋਂ ਉੱਪਰ ਸੀਟਾਂ, ਚਾਰ ਸੌ ਦੇ ਨੇੜੇ ਸੀਟਾਂ ਮਿਲ ਰਹੀਆਂ ਸਨ, ਪਰ ਪੱਲੇ ਪਈਆਂ ਝੋਲੀ ਆਈਆਂ ਦੋ ਸੌ ਬਿਆਲੀ ਸੀਟਾਂ ਹੀ। ਅਤੇ ਕਾਂਗਰਸ ਨੂੰ ਜਿੱਥੇ ਲੋਕਾਂ ਨੇ ਨਕਾਰਤਾ ਸੀਗਾ, ਕਾਂਗਰਸ ਦਾ ਲੀਡਰ ਆਫ ਆਪੋਜੀਸ਼ਨ ਰਾਹੁਲ ਗਾਂਧੀ ਨੂੰ ਬਣਾਇਆ ਗਿਆ। ਤਾਂ ਇਹ ਵੀ ਗੱਲ ਦੇਖਣ ਵਾਲੀ ਹੈ ਕਿ ਰਾਹੁਲ ਗਾਂਧੀ ਦੀ ਯੁਵਾ ਜਿਹੜੇ ਨੌਜਵਾਨਾਂ ਨੇ ਨੌਜਵਾਨ ਨੇ ਉਹਨਾਂ ਵਿੱਚ ਜਿਹੜਾ ਪਿਆਰ ਹੈ ਰਾਹੁਲ ਗਾਂਧੀ ਦੇ ਲਈ, ਇੱਕ ਨੌਜਵਾਨ ਲੀਡਰ ਦੇ ਪ੍ਰਤੀ ਜਿਹੜਾ ਪਿਆਰ ਹੋਣਾ ਚਾਹੀਦਾ ਹੈ, ਉਸ ਇਹ ਹੋ ਸਕਦਾ ਇਸ ਜਿੱਤ ਦਾ ਸਿਹਰਾ ਉਸ ਚੀਜ਼ ਤੇ, ਉਸ ਪਿਆਰ ਤੇ ਬੰਨਿਆ ਜਾਵੇ, ਕਿਉਂਕਿ ਰਾਹੁਲ ਗਾਂਧੀ ਨੂੰ ਲੋਕ ਵੱਧ ਪਸੰਦ ਕਰਨਾ ਸ਼ੁਰੂ ਕਰਦੇ ਪਏ ਨੇ। ਹਾਲਾਂਕਿ ਪਹਿਲਾਂ ਟਰੋਲ ਜ਼ਰੂਰ ਹੁੰਦੇ ਸੀ, ਪਰ ਹੁਣ ਜਿਵੇਂ ਜਿਵੇਂ ਸਮਾਂ ਬੀਤਦਾ ਪਿਆ, ਬਿਆਨਬਾਜ਼ੀ ਉਹਨਾਂ ਬਿਆਨਬਾਜ਼ੀ ਵਿੱਚ ਵੀ ਸੁਧਾਰ ਆਉਣਾ ਸ਼ੁਰੂ ਹੋ ਰਿਹਾ। ਥੋੜੀ ਲੌਜੀਕਲ ਗੱਲਾਂ, ਥੋੜੀਆਂ ਫੈਕਚੁਅਲ ਗੱਲਾਂ, ਯਾਨੀ ਤੱਥ ਦੇ ਆਧਾਰ ਤੇ ਗੱਲਾਂ ਕਰਨੀਆਂ ਸ਼ੁਰੂ ਕੀਤੀਆਂ ਨੇ ਰਾਹੁਲ ਗਾਂਧੀ ਨੇ। ਤੇ ਇਹ ਵੀ ਦੇਖਣ ਵਾਲਾ ਹੋਵੇਗਾ ਕਿ ਰਾਹੁਲ ਗਾਂਧੀ ਦੇ ਉੱਪਰ ਜਿਹੜਾ ਲੋਕੀ ਭਰੋਸਾ ਜਤਾ ਰਹੇ ਨੇ, ਉਸ ਭਰੋਸੇ ਤੇ ਕਿੰਨੇ ਖਰੇ ਉਤਰਦੇ ਨੇ ਰਾਹੁਲ ਗਾਂਧੀ, ਕਿ ਵਾਕਈ ਇਹਨਾਂ ਐਗਜ਼ਿਟ ਪੋਲ ਦੇ ਹਿਸਾਬ ਨਾਲ ਚੱਲੀਏ, ਇਸ ਮੁਤਾਬਿਕ ਜੇਕਰ ਕਾਂਗਰਸ ਆਮ ਕਾਂਗਰਸ ਜੇਕਰ ਆਪਣੀ ਸਰਕਾਰ ਬਣਾਉਂਦੀ ਹੈ ਇਹਨਾਂ ਦੋਵਾਂ ਸੂਬਿਆਂ ਦੇ ਵਿੱਚ, ਤਾਂ ਇਹ ਹੋ ਸਕਦਾ ਹੈ ਕਿ ਜਦੋਂ ਹੁਣ ਆਉਣ ਵਾਲੇ ਸਮੇਂ ਵਿੱਚ ਸਾਲ ਦੋ ਹਜ਼ਾਰ ਉਨੱਤੀ ਵਿੱਚ ਲੋਕ ਸਭਾ ਚੋਣ ਹੋਣ, ਤਾਂ ਹੋ ਸਕਦਾ ਉਸ ਚੋਣਾਂ ਵਿੱਚ ਵੀ ਬੀਜੇਪੀ ਨੂੰ ਹਾਰ ਦਾ ਸਾਹਮਣਾ ਕਰਨਾ ਪਵੇ। ਕਿ ਆਖਿਰਕਾਰ ਬੀਜੇਪੀ ਦਾ ਪਤਨ ਸ਼ੁਰੂ ਹੋ ਚੁੱਕਿਆ, ਕਿਉਂਕਿ ਜਿਸ ਤਰੀਕੇ ਦੇ ਨਾਲ ਹਰਿਆਣੇ ਅਤੇ ਜੰਮੂ ਕਸ਼ਮੀਰ ਦੇ ਨੱਬੇ ਨੱਬੇ